ਜਨਾਨਾ ਰੋਗਾਂ ਦੀ ਮਾਹਿਰ ਹੈ, ਐਮ ਡੀ ਗਾਇਨੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਮੈਮ, ਕਿੰਨੇ ਕੁ ਪੇਸ਼ੈਂਟ ਅਟੈਂਡ ਕਰ ਚੁੱਕੇ ਹੋ?
ਮੈਂ ਚਾਲੀ ਪਲੱਸ ਪੇਸ਼ੈਂਟਸ ਕਰ ਚੁੱਕੀ ਹਾਂ, ਹੁਣ ਹਾਲੇ ਚੱਲ ਰਹੇ ਹੈਗੇ ਮਰੀਜ਼, ਉਹਨਾਂ ਨੂੰ ਦੇਖ ਰਹੇ ਹੈਗੇ।
ਮੈਮ, ਕਿਸ ਤਰ੍ਹਾਂ ਦਾ ਮਤਲਬ ਲੋਕਾਂ ਤੋਂ ਰਿਸਪੌਂਸ ਮਿਲ ਰਿਹਾ?
ਲੋਕਾਂ ਦਾ ਰਿਸਪੋਂਸ ਬਹੁਤ ਵਧੀਆ ਹੈਗਾ। ਇੱਥੇ ਲੇਡੀਜ਼ ਨੂੰ ਬਹੁਤ ਜ਼ਰੂਰਤ ਸੀਗੀ, ਉਹਨਾਂ ਦੇ ਸਾਰੇ ਜਿਹੜੀ ਪ੍ਰੋਬਲਮਸ ਹੈਗੀ, ਡਿਜ਼ੀਜ਼ਿਸ ਵਗੈਰਾ ਹੈਗੀਆਂ, ਉਹਦਾ ਆਪਾਂ ਇਲਾਜ ਕਰ ਰਹੇ ਹੈਗੇ। ਪ੍ਰੈਗਨੈਂਟ ਲੇਡੀਜ਼ ਹੈਗੀਆਂ, ਉਹਨਾਂ ਸਭ ਨੂੰ ਦੇਖ ਰਹੇ ਹੈ। ਵਧੀਆ ਲੋਕ ਖੁਸ਼ ਹੈਗੇ ਕਿ ਅਸੀਂ ਉਹਨਾਂ ਦੇ ਇੱਥੇ ਪਿੰਡ 'ਚ ਆਏ ਹੈਗੇ ਤਾਂ ਉਹਨਾਂ ਨੂੰ ਇਲਾਜ ਦੇ ਰਹੇ ਹੈਗੇ।
ਠੀਕ ਹੈ ma'am, thank you ਜੀ।
ਫਰੀ ਆਫ ਕੋਸਟ ਦੇ ਰਹੇ ਹੈਗੇ, ਉਹਨਾਂ ਟੈਸਟ ਹੋ ਰਹੇ ਹੈਗੇ, ਉਹਨਾਂ ਦਾ ਸਭ ਕੁਛ, ਦਵਾਈਆਂ ਮਿਲ ਰਹੀਆਂ ਹੈਗੀਆਂ ਮਰੀਜ਼ਾਂ ਨੂੰ, ਇੱਥੇ ਆਪਣੇ ਘਰ ਦੇ ਵਿੱਚ ਸਹੂਲਤਾਂ ਮਿਲ ਰਹੀਆਂ।
ਜਿਹੜੀ ਮੈਡੀਸਿਨ ਮੈਮ ਫ੍ਰੀ ਮਿਲ ਰਹੀ ਹੈ?
ਹਾਂਜੀ, ਮੈਡੀਸਿਨ ਫਰੀ ਮਿਲ ਰਹੀ ਹੈ, ਟੈਸਟ ਫਰੀ ਹੋ ਰਹੇ ਉਹਨਾਂ ਦੇ, ਸਾਡੀ ਕੰਸਲਟੇਸ਼ਨ ਫਰੀ ਹੋ ਰਹੀ ਉਹਨਾਂ ਦੀ।
Okay ma'am, thank you.
ਹਾਂਜੀ।
ਅਟੈਂਡ ਕਰ ਚੁੱਕੇ ਹੋ?
ਅਸੀਂ ਚਾਲੀ ਪਲੱਸ ਪੇਸ਼ੈਂਟ ਦੇਖ ਚੁੱਕੇ ਹਾਂ, ਹਾਲੇ ਅਸੀਂ ਇੱਥੇ ਦੋ ਵਜੇ ਤੱਕ ਬੈਠੇ ਹਾਂ।
ਹਾਂਜੀ, ਠੀਕ ਹੈ ਜੀ।
ਜੀ।
ਤੇ ਮੈਮ, ਮਤਲਬ ਕਿਸ ਚੀਜ਼ ਦੇ ਮਾਹਿਰ ਡਾਕਟਰ ਤੁਸੀਂ?
ਮੈਂ ਲੇਜ਼ਰ ਅਤੇ ਕੋਸਮੈਟਿਕ ਕਲੀਨਿਕ ਹੈ ਮੇਰਾ, ਤਾਂ ਅਸੀਂ ਕੋਸਮੈਟਿਕ ਪ੍ਰੋਸੀਜਰਸ ਜਿਹੜੇ ਹੁੰਦੇ ਨੇ, ਉਹ ਚੀਜ਼ਾਂ ਅਸੀਂ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਮੈਮ, thank you.
ਜੀ।
ਕੋਈ ਪੈਸਾ ਤਾਂ ਨੀ ਲੱਗਿਆ? ਤੇ ਮਤਲਬ ਕੀ ਲੱਗਦਾ ਇਹੋ ਜਿਹੇ ਕੈਂਪ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ ਜਿਹੜੇ ਫ੍ਰੀ 'ਚ ਦਵਾਈਆਂ ਮਿਲ ਮਿਲਦੀਆਂ ਨੇ?
ਹਾਂਜੀ ਹਾਂ, ਲੱਗਣੇ ਚਾਹੀਦੇ ਆ।
ਠੀਕ ਹੈ ਜੀ ਮੈਮ।
ਇੱਥੇ ਆ- ਨਮਸਕਾਰ ਜੀ, ਮੈਂ ਡਾਕਟਰ ਸੁਮਿਤ ਹੂੰ, ਮੈਂ ਗੈਸਟ੍ਰੋਐਂਟਰੋਲੋਜਿਸਟ ਹੂੰ। ਇੱਥੇ ਛਾਜਲੀ ਪਿੰਡ 'ਚ ਆਪਾਂ ਜਿਹੜਾ ਕੈਂਪ ਲਾਇਆ, ਇਹਦੇ ਵਿੱਚ ਆਪਾਂ ਲਗਭਗ ਸੌ ਪਲੱਸ ਪੇਸ਼ੈਂਟਸ ਆਪਾਂ ਦੇਖ ਚੁੱਕੇ ਹਾਂ ਤੇ ਕਾਫੀ ਭੀੜ ਹਜੇ ਹੈਗੀ ਤੇ ਇਹਨਾਂ ਨੂੰ ਆਪਾਂ ਦੇਖ ਰਹੇ ਹਾਂ। ਤੇ ਜਿਹੜਾ ਆਪਾਂ ਕੈਂਪ ਲਾਇਆ, ਇਹਦੇ ਵਿੱਚ ਈਵਨ ਆਪਾਂ ਫਾਈਬਰੋ ਸਕੈਨ, ਜਿਹੜੀ ਲਿਵਰ ਦੀ ਜਾਂਚ ਹੁੰਦੀ ਹੈ, ਉਹ ਵੀ ਆਪਾਂ ਮੁਫਤ ਕਰ ਰਹੇ ਹਾਂ। ਕਾਲੇ ਪੀਲੀਏ ਦੀ ਜਿਹੜੀ ਜਾਂਚ ਹੈ, ਉਹ ਵੀ ਮੁਫਤ ਕਰ ਰਹੇ ਹਾਂ। ਈ ਸੀ ਜੀ ਤੇ ਬਾਕੀ ਕੁਝ ਜਾਂਚਾਂ ਵੀ ਆਪਾਂ ਮੁਫਤ ਕਰ ਰਹੇ ਹਾਂ ਤੇ ਕਾਫੀ ਅੱਛਾ ਰਿਸਪੌਂਸ ਹੈ ਕੈਂਪ ਦਾ ਆਪਾਂ ਨੂੰ ਪਿੰਡ 'ਚ ਹੀ ਮਿਲਿਆ ਹੈਗਾ ਤੇ ਅਬ ਸਕਸੈਸਫੁਲੀ ਆਪਾਂ ਇੱਧਰ ਪੇਸ਼ੈਂਟਸ ਟਰੀਟ ਕਰ ਰਹੇ ਹਾਂ ਤੇ ਦਵਾਈਆਂ ਵੀ ਇਵਨ ਆਪਾਂ ਮੁਫਤ ਦੇ ਰਹੇ ਹਾਂ ਇਹਨਾਂ ਨੂੰ।
ਠੀਕ ਹੈ, thank you.
Guru Nanak Dev Modi ਖਾਨਾ ਸੰਗਰੂਰ ਵੱਲੋਂ ਆਪਣੇ ਪਿੰਡ ਦਾ ਮੁੰਡਾ ਜੇਪੀ, ਉਹਨਾਂ ਨੇ ਉਪਰਾਲਾ ਕੀਤਾ, ਬਾਬਾ ਭਾਈ ਮੂਲ ਚੰਦ ਦੀ ਸਮਾਧ 'ਤੇ ਕੈਂਪ ਲਾਇਆ। ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਦੇ ਡਾਕਟਰ ਸਾਹਿਬ ਆਏ ਨੇ, ਜਿਹੜੇ ਟੈਸਟ ਕਰ ਰਹੇ ਨੇ। ਕਾਫੀ ਲੋਕ ਕਾਫੀ ਉਤਸ਼ਾਹ ਟੈਸਟ ਕਰਾਉਣ ਦਾ, ਤੇ ਜਿਹੜੇ ਲੋੜਵੰਦ ਮਰੀਜ਼ ਨੇ ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਕਈ ਡਾਕਟਰ ਕਈ ਬਿਮਾਰੀਆਂ ਦੇ ਆਏ ਹੋਏ ਨੇ, ਜਿਹੜੇ ਵੱਖ-ਵੱਖ ਟੈਸਟ ਕਰ ਰਹੇ ਨੇ।
ਕੀ ਲੱਗਦਾ ਵੀ ਇਹੋ ਜਿਹੇ ਕੈਂਪ ਆਮ ਪਿੰਡਾਂ ਦੇ ਵਿੱਚ ਲੱਗਣੇ ਚਾਹੀਦੇ, ਜਿਹੜੇ ਗਰੀਬ ਆਦਮੀ, ਆਮ ਲੋਕਾਂ ਨੂੰ ਜਿਹੜੀ ਸਹੂਲਤ ਮਿਲ ਸਕੇ?
ਬਿਲਕੁਲ ਜੀ, ਅੱਜ ਮੁੱਖ ਲੋੜ ਹੈ ਮੈਡੀਕਲ ਦੀ। ਮੈਡੀਕਲ ਦਾ ਹਰ ਬੰਦੇ ਨੂੰ ਲੋੜ ਹੈ। ਗਰੀਬ ਆਦਮੀ ਨਹੀਂ ਜਾ ਸਕਦਾ ਵੱਡੇ ਹਸਪਤਾਲਾਂ 'ਚ। ਅੱਜ ਪਟਿਆਲੇ ਤੋਂ, ਸੰਗਰੂਰ ਤੋਂ, ਵਧੀਆ ਵੱਡੇ ਹਸਪੀਟਲਾਂ 'ਚੋਂ ਡਾਕਟਰ ਸਾਹਿਬ ਆਏ ਹੋਏ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਵੀ ਕਰਦਾ ਪਿੰਡ ਵਾਸੀਆਂ ਨੂੰ ਵੀ ਦਸ ਤੋਂ ਦੋ ਵਜੇ ਤੱਕ ਇਸ ਕੈਂਪ ਦਾ ਲਾਹਾ ਲਓ, ਆ ਕੇ ਆਪਣੇ ਟੈਸਟ ਕਰਾਓ।
ਹਰਵਿੰਦਰ ਜੀ, ਕਿਵੇਂ ਦੇਖਦੇ ਹੋ ਅੱਜ ਪਿੰਡ ਛਾਜਲੀ 'ਚ ਕੈਂਪ ਲੱਗੇਗਾ ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਲੋਕਾਂ ਨੂੰ ਆਮ ਸਹੂਲਤਾਂ ਜਿਹੜੀਆਂ ਮਿਲ ਰਹੀਆਂ ਨੇ, ਆਮ ਪਿੰਡਾਂ 'ਚ ਮਿਲਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਦਾ ਲੱਗਦਾ?
ਇਹ ਤਾਂ ਬਹੁਤ ਵਧੀਆ ਸਹੂਲਤ ਆ ਜਿਹੜੀ ਬਾਬਾ ਭਾਈ ਮੂਲ ਚੰਦ ਸਾਹਿਬ ਤੇ ਨੇ ਆਪਣੇ ਮੁੰਡੇ ਨੇ, ਪਿੰਡ ਦਾ ਮੁੰਡਾ ਜੇਪੀ, ਜਿਹਨੇ ਇਹ ਕੈਂਪ ਲਵਾਇਆ ਗਾ, ਤੇ ਸਰਕਾਰ ਨੂੰ ਹਰ ਵਕਤ ਇਹ ਕੈਂਪ ਲਵਾਉਣੇ ਚਾਹੀਦੇ ਨੇਗੇ ਤੇ ਜੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਸਹੂਲਤਾਂ ਮਿਲ ਸਕਣ।
ਜਿਵੇਂ ਕਿ ਭਿਆਨਕ ਬਿਮਾਰੀਆਂ ਅੱਜ ਕੱਲ੍ਹ ਹਰੇਕ ਨੂੰ ਚਿੰਬੜੀਆਂ ਹੋਈਆਂ ਨੇ, ਕੀ ਲੱਗਦਾ ਜੇਕਰ ਟੈਸਟ ਵਗੈਰਾ ਹੋਣਗੇ ਤਾਂ ਆਮ ਲੋਕਾਂ ਨੂੰ ਜਿਹੜੇ ਕਿ ਭਿਆਨਕ ਬਿਮਾਰੀਆਂ ਤੋਂ ਛੁਟਕਾਰਾ ਮਿਲ ਸਕਦਾ?
ਹਾਂ, ਇਹ ਜਨਤਾ ਨੂੰ ਆਪਾਂ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਕੈਂਪ ਲੱਗਦੇ ਨੇਗੇ, ਇਹਨਾਂ ਦੇ ਵਿੱਚ ਟੈਸਟ ਜ਼ਰੂਰ ਕਰਾਏ ਜਾਣ, ਜੋ ਆਪਾਂ ਨੂੰ ਪਤਾ ਲੱਗ ਸਕਦੇ, ਨਹੀਂ ਤਾਂ ਬਾਅਦ ਚ ਪਤਾ ਲੱਗਦਾ ਜਦੋਂ ਭਿਆਨਕ ਬਿਮਾਰੀ ਬਣ ਜਾਏ। ਇਹਦਾ ਜ਼ਰੂਰ ਲਾਹਾ ਲੈਣਾ ਚਾਹੀਦਾ ਇਹ ਕੈਂਪ ਦਾ।
ਠੀਕ ਹੈ ਜੀ। ਤੋ ਜਾਣਕਾਰੀ ਸਾਂਝੀ ਕਰ ਦਿਓ ਮਾੜੀ ਜੀ ਵੀ ਕੀ ਤੁਹਾਡੇ ਵੱਲੋਂ ਦੁਆਰਾ ਲਾਇਆ ਗਿਆ ਤੇ ਕਿਹੜੀ ਤੁਹਾਡੀ ਸੰਸਥਾ ਹੈ?
ਇਹ ਕੈਂਪ ਗੁਰੂ ਨਾਨਕ ਮੋਦੀਖਾਨਾ ਸੰਗਰੂਰ, ਜੇ ਪੀ ਗੁਰੂ ਨਾਨਕ ਮੋਦੀਖਾਨਾ ਸੰਗਰੂਰ ਵੱਲੋਂ ਲਗਾਇਆ ਗਿਆ ਹੈਗਾ। ਇਹਦੇ ਵਿੱਚ ਗੈਸਟਰੋ ਦੇ doctor doctor Sumit Mehta, special ਲਿਵ ਪੇਟ ਅਤੇ ਜਿਗਰ ਦੇ ਮਾਹਿਰ ਡਾਕਟਰ ਅਤੇ ਡਾਕਟਰ ਆਸਥਾ ਗਰਗ, ਲੇਡੀਜ਼ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ, ਇੱਕ ਡਾਕਟਰ ਮਨਪ੍ਰੀਤ ਕੌਰ, ਇਹ ਚਮੜੀ ਦੇ ਸਪੈਸ਼ਲ ਸਪੈਸ਼ਲਿਸਟ, ਆਪਣਾ ਹਸ ਸਰਕਾਰੀ ਹਸਪਤਾਲ ਸਾਹਮਣੇ ਸੰਗਰੂਰ ਗੁਰੂ ਨਾਨਕ ਮੋਦੀਖਾਨਾ। ਅਸੀਂ ਸਮਰਥਨ ਕਰਕੇ ਪਿੰਡ ਦੀ ਸਮੂਹ ਨਗਰ ਨਿਵਾਸੀ ਅਤੇ ਬਾਬਾ ਭਾਈ ਮੂਲ
ਹਾਂਜੀ ਹਾਂ,
ਸਮੂਹ ਨਗਰ ਨਿਵਾਸੀ ਬਾਬਾ ਭਾਈ ਮੂਲ ਚੰਦ ਕਮੇਟੀ ਵੱਲੋਂ ਇਹ ਕੈਂਪ ਲਗਾਇਆ ਗਿਆ। ਇੱਥੇ ਚਮੜੀ ਅਤੇ ਲੀਵਰ ਦੇ ਮਾਹਿਰ ਡਾਕਟਰ ਡਾਕਟਰ ਲੀਵਰ ਅਤੇ ਜਿਗਰ ਦੇ ਮਾਹਿਰ ਡਾਕਟਰ ਅਤੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਆਸਥਾ ਗਰਗ ਅਤੇ ਡਾਕਟਰ ਮਨਪ੍ਰੀਤ ਕੌਰ, ਚਮੜੀ ਦੇ ਮਾਹਿਰ ਰੋਗਾਂ ਦੇ ਸਪੈਸ਼ਲਿਸਟ ਵੱਲੋਂ ਕੈਂਪ ਲਗਾਇਆ ਗਿਆ ਹੈਗਾ। ਇੱਥੇ ਕਾਲੇ ਪੀਲੀਏ ਦੇ ਅਤੇ ਲੀਵਰ ਦੀ ਫਾਈਬਰੋ ਸਕੈਨ ਪੰਤਾਲੀ ਸੌ ਰੁਪਏ ਲਈ ਬਿਲਕੁਲ ਫ੍ਰੀ ਕੀਤੀ ਗਈ ਆ। ਕਾਲੇ ਪੀਲੀਏ ਦੇ ਟੈਸਟ ਬਿਲਕੁਲ ਫ੍ਰੀ ਕੀਤੇ ਗਏ ਨੇਗੇ।
ਸਾਡੀਆਂ ਸਿਹਤ ਸਹੂਲਤਾਂ ਸੰਬੰਧੀ ਜਾਣਕਾਰੀ ਹੋ ਜਾਂਦੀ ਹੈ ਅਤੇ ਸਾਡਾ ਜਿਹੜਾ ਇਲਾਜ ਹੈ ਉਹ ਬਿਲਕੁਲ ਇੱਥੇ ਜਿਹੜੀਆਂ ਮੈਡੀਸਨ ਦਵਾਈਆਂ ਨੇ ਉਹ ਫ੍ਰੀ 'ਚ ਮਿਲ ਜਾਂਦੀਆਂ ਨੇ। ਇਹੋ ਜਿਹੇ ਕੈਂਪ ਹਰ ਪਿੰਡ 'ਚ ਹੀ ਲੱਗਣੇ ਚਾਹੀਦੇ ਨੇ ਜੀ, ਬਿਲਕੁਲ ਲੱਗਣੇ ਚਾਹੀਦੇ ਨੇ।
ਠੀਕ ਹੈ ਜੀ, ਧੰਨਵਾਦ। ਹਾਂਜੀ,
ਅਤੇ ਅਸੀਂ ਇਹ ਸੰਸਥਾ ਵੱਲੋਂ ਸਾਰੇ ਜਿਹੜੇ ਇੱਥੋਂ ਡਾਕਟਰਾਂ ਦੀ ਟੀਮ ਆਈ ਹੈ ਜਾਂ ਜੋ ਸਮੁੱਚੀ ਟੀਮ ਇੱਥੇ ਲੈਬੋਰਟਰੀ ਵਾਲਿਆਂ ਦੀ ਆਈ ਹੈ ਜਾਂ ਹੋਰ ਟੈਸਟ ਵਾਲਿਆਂ ਦੀ ਹੈ, ਸਾਰਿਆਂ ਨੂੰ ਜੀ ਆਇਆਂ ਅਤੇ ਧੰਨਵਾਦ ਕਰਦੇ ਹਾਂ ਸਾਰੇ ਨਗਰ ਨਿਵਾਸੀਆਂ ਵੱਲੋਂ, ਅਤੇ ਇਹੋ ਜਿਹੇ ਕੈਂਪ ਹਰ ਸਾਲ ਦੀ ਤਰ੍ਹਾਂ ਲੱਗਦੇ ਰਹਿਣ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਹੋ ਜਾਣਾ ਥੋੜ੍ਹਾ ਜਿਹਾ, ਮੇਰੇ ਤੋਂ ਲੈਣੀ ਫੋਟੋ ਤਾਂ।
ਮੈਂ ਫੋਟੋ ਕਰਦਾ ਜੀ, ਕੋਈ ਨਾ।
ਆਓ ਵੀਰੇ।
ਬਹੁਤ ਸ਼ੁਕਰੀਆ ਜੀ, ਬਹੁਤ।